ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਨੂੰ diwali ਦੀਆਂ ਲੱਖ ਲੱਖ ਵਧਾਈਆਂ, ਮੁਬਾਰਕਬਾਦ ਹੋਵੇ। ਅੱਜ ਮੈਂ ਤੁਹਾਡੇ ਸਾਹਮਣੇ ਆਪਣੀ ਬਚਪਨ ਦੀ diwali ਦਾ ਲੇਖ ਦੀਆਂ ਕੁਝ ਗੱਲਾਂ ਸਾਂਝੀਆਂ ਕਰਨ ਲੱਗਿਆ। ਉਮੀਦ ਹੈ ਵੀ ਕੁਝ ਗੱਲਾਂ ਤੁਹਾਡੇ ਨਾਲ ਵੀ ਮੇਲ ਜੋਲ ਖਾਂਦੀਆਂ ਹੋਣਗੀਆਂ। ਸਭ ਤੋਂ ਪਹਿਲਾਂ ਬਾਜ਼ਾਰਾਂ ਦੀ ਰੌਣਕ, ਚਹਿਲ ਪਹਿਲ, ਬਚਪਨ ਦੀ ਗੱਲ ਕਰ ਰਿਹਾ, ਪਰ ਮੈਂ ਭਾਵੇਂ ਅੱਜ ਆਪਣੇ ਕੋਲ ਇੰਨੇ ਕੁ ਪੈਸੇ ਆ ਗਏ ਵੀ ਅਸੀਂ ਆਪਣੀਆਂ ਪਸੰਦ ਅਨੁਸਾਰ ਬੰਬ ਪਟਾਕੇ ਲੜੀਆਂ ਲੈ ਕੇ ਆ ਸਕਦੇ ਹਾਂ, ਪਰ ਜਿਹੜੀ ਖੁਸ਼ੀ ਬਚਪਨ ਦੀ ਸੀ ਉਹ ਬਚਪਨ ਵਿੱਚ ਹੀ ਮਿਲਦੀ ਸੀ। ਜਿਸ ਤਰ੍ਹਾਂ ਸਕੂਲਾਂ ਦੇ ਵਿੱਚ ਆਪਾਂ ਗੱਲ ਕਰੀਏ, ਸਕੂਲ 'ਚ ਪੜ੍ਹਨਾ, ਬੱਚੇ ਇਕੱਠੇ ਹੋ ਕੇ ਤੇ ਵੈਸੇ ਕੰਟਰੀਬਿਊਸ਼ਨ ਕਰਕੇ ਆਪਣੀ ਜਮਾਤ ਸਜਾਉਣੀ, ਫਿਰ ਪ੍ਰਿੰਸੀਪਲ ਅਧਿਆਪਕ ਦਾ ਆਉਣਾ, ਉਦਘਾਟਨ ਕਰਨਾ, ਕਿਸੇ ਸ਼ਰਾਰਤੀ ਅਨਸਰ ਨੇ ਆ ਕੇ ਫਿਰ ਦੱਬ ਕੇ ਤਾੜੀ ਮਾਰ ਦੇਣੀ ਜਾਂ ਮੂੰਹ ਨਾਲ ਪਟਾਕਾ ਵਜਾ ਦੇਣਾ, ਪਰ ਉਸ ਸਮੇਂ ਕੁੱਟ ਨਹੀਂ ਪੈਂਦੀ ਸੀ, ਇੱਕ ਵੱਖਰਾ ਜਿਹਾ ਮਾਹੌਲ ਸਿਰਜ ਜਾਂਦਾ ਸੀ। ਫਿਰ ਘਰੇ ਆ ਕੇ, ਅੱਛਾ ਹਾਂ, ਇੱਕ ਮੁਰਗਾ ਬੰਬ ਹੁੰਦਾ ਸੀ ਨਾ, ਉਹ ਤਿੰਨ ਰੁਪਏ ਦਾ ਹੁੰਦਾ ਸੀ ਸਾਡੇ ਸਮੇਂ 'ਚ ਨਾ। ਚਲੋ ਤੁਸੀਂ ਵੈਸੇ ਵਧੀਆ ਬਿਹਤਰ ਜਾਣਦੇ ਹੋਵੋਗੇ। ਦੋ ਰੁਪਏ ਆਪਣੇ ਜੇਬ 'ਚ ਹੋਣੇ, ਕਿਉਂਕਿ ਇੱਕ ਰੁਪਇਆ ਘੱਟ ਜਾਣਾ, ਉਹਦੀ ਤਾਂਘ ਵੀ ਕਿੱਥੋਂ ਕਿਵੇਂ ਹਿੱਲਾ ਕਰਨਾ। ਜਦੋਂ ਫਿਰ ਇੱਕ ਰੁਪਈਆ ਮਿਲ ਜਾਣਾ, ਫਿਰ ਉਹ ਤਿੰਨ ਰੁਪਏ ਇਕੱਠੇ ਕਰਕੇ ਮੁਰਗਾ ਬੰਬ ਲੈ ਕੇ ਆਉਣਾ। ਫਿਰ ਇਹ ਨਹੀਂ ਹੈਗਾ ਵੀ ਇਕੱਠੇ ਅੱਗ ਲਾ ਦੀ, ਫਿਰ ਕੱਲਾ ਕੱਲਾ ਕਰਕੇ ਤੂਈ ਛਿੱਲ ਕੇ ਫਿਰ ਐਂ ਵਜਾਉਣਾ, ਕਦੇ ਉੱਪਰ ਮਾਰਨਾ, ਜੇ ਨਾ ਚੱਲਣਾ ਫਿਰ ਚੱਪਲ ਦੇ ਨਾਲ ਐਂ ਦੇਖਣਾ, ਚੈੱਕ ਕਰਨਾ। ਫੁੱਲਝੜੀਆਂ ਆਉਂਦੀਆਂ ਸੀ, ਚਲਾ ਕੇ ਫਿਰ ਅਸੀਂ ਉੱਪਰ ਨੂੰ ਮਾਰਨੀਆਂ ਐਵੇਂ ਨਾ, ਫਿਰ ਉਹਦੀ ਜਿਹੜੀ ਚੰਗਿਆੜੀ ਸੀ ਨੀਚੇ, ਉਹ ਬੜਾ ਇਹ ਚੀਜ਼ਾਂ ਬੜੀਆਂ ਸਕੂਨ ਦਿੰਦੀਆਂ ਸੀ। ਭਾਵੇਂ ਅੱਜ ਵੱਡੇ ਹੋ ਗਏ, ਸਾਰਾ ਕੁਛ ਹੈਗਾ, ਪਰ ਬੰਬ ਵਜਾਉਣ ਤੋਂ ਬੜਾ ਡਰ ਲੱਗਦਾ। ਪਰ ਇਹਦਾ ਤਾਂ ਹਾਲੇ ਕਾਰਨ ਨਹੀਂ ਪਤਾ ਲੱਗਿਆ ਵੀ ਡਰ ਦਾ ਕਾਰਨ ਕੀ ਹੈ। ਅੰਤ ਨੂੰ ਹਾਰ ਕੇ ਤੇ ਹੁਣ ਗੱਲ ਰਹਿ ਗਈ ਸੀ ਆਂਡੀਆਂ। ਆਂਡੀਆਂ ਸ਼ਬਦ ਤੁਸੀਂ ਸੁਣਿਆ ਹੋਵੇਗਾ, ਆਂਡੀਆਂ ਭਾਵ ਲੜੀਆਂ। ਫਿਰ diwali ਤੋਂ ਪਹਿਲਾਂ ਕੱਢਣੀਆਂ, ਫਿਰ ਚੈੱਕ ਕਰਨੀਆਂ, ਬੱਲਬ ਜਿੱਥੇ ਖਰਾਬ ਉਹਨੂੰ ਬਦਲ ਲੈਣਾ, ਫਿਰ ਕਿਤੇ ਹਲਕਾ ਜਿਹਾ ਕਰੰਟ ਵੱਜਣਾ, ਪਰ ਹਿੰਮਤ ਨਹੀਂ ਹਾਰਦੇ ਸੀ ਉਸ ਸਮੇਂ ਅਸੀਂ। ਫਿਰ ਅੰਤ ਨੂੰ ਹਾਰ ਕੇ ਸ਼ਾਮ ਨੂੰ ਜਦੋਂ ਲੜੀਆਂ ਲਗਾ ਦੇਣੀਆਂ, ਜਦੋਂ ਲੜੀਆਂ ਦੀ ਜਾਲ ਜਾਂ ਵਿਛਿਆਂ ਦਾ ਚੱਲਦਾ ਸੀ, ਸਭ ਕੁਝ ਭੁੱਲ ਜਾਂਦੇ ਸੀ, ਜਿਹੜੀ ਉਹ ਵੀ ਖੁਸ਼ੀ ਸੀ। ਬਸ ਅੱਜ ਕੱਲ੍ਹ ਤਾਂ ਚਲੋ ਠੀਕ ਹੈ, ਜਾਂਦੇ ਹਾਂ, ਲਿਆਉਣੇ ਆ। ਤੇ ਅੰਤ ਨੂੰ ਹਾਰ ਕੇ ਹੁਣ ਬਾਜ਼ਾਰ ਸਰੋ ਸਾਰਾ ਕੁਛ ਖੇਡਣ ਤੋਂ ਬਾਅਦ, ਪਟਾਕੇ ਵਜਾਉਣ ਤੋਂ ਬਾਅਦ ਅਸੀਂ ਘਰੇ ਆ ਜਾਂਦੇ ਸੀ। ਬਸ ਇੱਕ ਪਿਓ ਸੀ ਜਿਹੜਾ ਅੰਦਰ ਬੈਠਾ ਰਹਿੰਦਾ ਸੀ, ਐਨ ਬਾਂਹ ਤੇ ਆਪਣਾ ਸਿਰ ਰੱਖ ਕੇ ਸੁੱਤਾ ਰਹਿੰਦਾ ਸੀ, ਪਰ ਅੰਦਰ ਅੰਦਰ ਖੁਸ਼ ਬਹੁਤ ਹੁੰਦਾ ਸੀ। ਕਿਉਂ? ਉਹਨੂੰ ਪਤਾ ਵੀ ਮੇਰੀ ਖੁਸ਼ੀ ਕਿੱਥੇ ਹੈ, ਮੇਰੇ ਬੱਚਿਆਂ 'ਚ। ਜਦੋਂ ਬੱਚੇ ਖੁਸ਼ੀ-ਖੁਸ਼ੀ ਹੱਸਦੇ ਖੇਡਦੇ ਆਪਣੇ ਬਾਪ ਅੱਬੂ ਜਾਂ ਕਿ ਪਿਤਾ ਕੋਲ ਆਉਣਾ, ਤਾਂ ਉਹਨੇ ਆ ਕੇ ਘੱਟ ਕੁੱਟ ਕੇ ਗਲਵੱਕੜੀ ਲਾ ਲੈਂਦੀ ਵੀ ਹਾਂ ਵੀ diwali ਜੇ ਮੇਰੇ ਬੱਚਿਆਂ ਨੇ ਮਨਾਈ ਆ ਖੁਸ਼ੀ ਨਾਲ, ਤਾਂ ਸਮਝੋ ਮੈਂ ਬਣਾ ਲਈ ਆ। ਸੋ ਉਮੀਦ ਹੈ ਅੱਜ ਅਸੀਂ ਉਸ ਜਿਵੇਂ ਕਹਿ ਲਈਏ ਸਥਿਤੀ ਤੇ ਪਹੁੰਚ ਚੁੱਕੇ ਹਾਂ ਇੱਕ ਬਾਬਲ ਪਿਤਾ ਦੀ ਅੱਗੇ। ਤੁਸੀਂ ਮਹਿਸੂਸ ਕਰਦੇ ਹੋਵੋਗੇ ਆਪਣੇ ਬੱਚਿਆਂ ਦੀ ਖੁਸ਼ੀ, ਜਿਸ ਤਰ੍ਹਾਂ ਪਹਿਲਾਂ ਆਪਣਾ ਇੱਕ ਪਿਤਾ ਬਾਬਲ ਕਰਦਾ ਸੀ। ਧੰਨਵਾਦ। ਜਿਸ ਤਰ੍ਹਾਂ ਪਹਿਲਾਂ ਆਪਣਾ ਇੱਕ ਪਿਤਾ ਬਾਬਲ ਕਰਦਾ ਸੀ। ਧੰਨਵਾਦ।